ਜਿਹੜਾ ਲਾਲਚ ਹੈ ਨਾ, ਕਹਿੰਦੇ ਇਹ ਆਪਦੇ ਮਾਂ ਪਿਓ ਦਾ ਵੀ ਕਤਲ ਬੰਦੇ ਤੋਂ ਕਰਵਾ ਦਿੰਦਾ ਜੇ ਬੰਦੇ ਤੇ ਲਾਲਚ ਹਾਵੀ ਹੋ ਜੇ। ਸੁੱਖ ਰਤੀਆ ਜਿਹੜਾ ਕਿ ਇੰਸਟਾਗ੍ਰਾਮ ਤੇ ਰੀਲਾਂ ਪਾਉਂਦਾ ਸੀ, ਮਸ਼ਹੂਰ ਵੀ ਸੀ, ਉਹਨੇ ਆਪਦੇ ਮਾਮੇ ਦੇ ਮੁੰਡੇ ਨਾਲ ਗੁਰਪ੍ਰੀਤ ਨਾਲ ਰਲ ਕੇ ਇੱਕ ਕਤਲ ਕੀਤਾ ਹੈਗਾ। ਕਹਿੰਦੇ ਜੀ ਨੋਇਡਾ ਐਸਟੀਐਫ ਨੇ ਫੜਿਆ, ਮੁੰਬਈ ਪੁਲਿਸ ਦੇ ਹਵਾਲੇ ਜਿਹੜਾ ਉਹਨੂੰ ਕਰਤਾ। ਇਹ ਪੰਜ ਲੱਖ ਦੀ ਜਿਹੜੀ ਇਹਨੂੰ ਸੁਪਾਰੀ ਦਵਾਈ ਸੀਗੀ, ਕਿਸ਼ੋਰ ਜਿਹੜਾ ਕੋਈ ਅਹ, ਲੜਕੀ ਜਿਹੜੀ ਇਹਨਾਂ ਨੇ ਮਾਰੀ ਹੈ, ਉਹਦੇ ਘਰ ਵਾਲਾ ਕਿਸ਼ੋਰ, ਉਹਨੇ ਦਿੱਤੀ ਸੀਗੀ ਜੀ। ਸੂਤਰਾਂ ਮੁਤਾਬਕ ਸਲੂਨ ਚਲਾਉਣ ਵਾਲੀ ਕੋਈ ਔਰਤ ਹੈ ਜਿਹਨੇ ਇਹ ਸੁਪਾਰੀ ਜਿਹੜੀ ਇਹਨਾਂ ਨੂੰ ਦਵਾਈ ਹੈ। ਤੇ ਇਹ ਕਹਿੰਦੇ ਜੀ ਵੀ ਉੱਥੇ ਬੰਬੇ ਦੇ ਵਿੱਚ ਅ, ਮਾਸਕ ਲਾ ਕੇ ਰੇਕੀ ਵਗੈਰਾ ਵੀ ਕਰਦੇ ਰਹੇ ਨੇ। ਸੀਸੀਟੀਵੀ ਕੈਮਰੇ ਦੇ ਵਿੱਚ ਆਇਆ ਕਿ ਜੀ ਗਲਾ ਕੱਟ ਕੇ ਇਹਨਾਂ ਨੇ ਕੁੜੀ ਮਾਰੀ ਹੈ। ਅੱਜ ਦੇਖੋ ਅ, ਮਾੜੀਆਂ ਸੰਗਤਾਂ ਕਹਿ ਲਈਏ, ਲਾਲਚ ਕਹਿ ਲਈਏ, ਇਹ ਕਹਿੰਦੇ ਲਾਲਚ ਹੈ ਨਾ ਜਿਹੜਾ, ਤੁਸੀਂ ਇੱਕ ਵਾਰੀ ਕਹਾਣੀ ਸੁਣੀ ਹੋਊ ਵੀ ਇੱਕ ਮਾਂ ਦਾ ਦਿਲ, ਉਹਨੇ ਕਿਸੇ ਨੇ ਕਹਿਤਾ ਵੀ ਤੇਰੀ ਮਾਂ ਦਾ ਦਿਲ ਕੱਢ ਕੇ ਲਿਆ, ਉਹ ਬੰਦੇ ਨੇ ਆਪਦੀ ਮਾਂ ਹੀ ਮਾਰ ਲਈ ਤੀ ਲਾਲਚ ਪਿੱਛੇ। ਇੱਕ ਮੁਰਗੀ ਵਾਲੀ ਵੀ ਤੁਸੀਂ ਨੇ ਸੁਣੀ ਅਕਸਰ ਪੜ੍ਹਾਈ ਦੇ ਵਿੱਚ ਆਪਾਂ ਨੂੰ, ਆਖੇ ਜੀ ਆਂਡਾ ਦਿੰਦੀ ਹੁੰਦੀ ਮੁਰਗੀ ਸੋਨੇ ਦਾ। ਕਿਸੇ ਨੇ ਉਹਨੂੰ ਕਹਿਤਾ ਵੀ ਇੰਨੇ ਰੋਜ਼ ਵੇਟ ਇੰਤਜ਼ਾਰ ਕਰਦਾ ਤੂੰ, ਇਕੱਠੀ ਕੱਢ ਲੈ, ਉਹਨੇ ਮੁਰਗੀ ਮਾਰ ਲਈ ਆਪਦੀ ਲਾਲਚ ਪਿੱਛੇ ਲੱਗ ਕੇ। ਉਹ ਕੰਮ ਸੁੱਖ ਰਤੀਆ ਹੁਣ ਕੰਮ ਚੱਲਦਾ ਸੀ ਚੰਗਾ ਭਲਾ ਇੰਸਟਾਗ੍ਰਾਮ ਤੇ। ਇਹ ਸੂਤਰਾਂ ਮੁਤਾਬਕ ਖਬਰ ਆਈ ਹੈ, ਲਾਲਚ ਹੈ ਨਾ ਜਿਹੜਾ, ਇਹ ਕੁਝ ਵੀ ਕਰਵਾ ਦਿੰਦਾ ਹੈ। ਸੋ ਇਹਨੇ ਆਪਦੇ ਮਾਮੇ ਦੇ ਮੁੰਡੇ ਗੁਰਪ੍ਰੀਤ ਨਾਲ ਰਲ ਕੇ ਜੀ ਕਹਿੰਦੇ ਇਹ ਕੰਮ ਇਹ ਤੋਂ ਹੋਏਗਾ। ਐਸਟੀਐਫ ਨੋਇਡਾ ਨੇ ਗ੍ਰਿਫਤਾਰ ਕਰਕੇ ਮੁੰਬਈ ਪੁਲਿਸ ਦੇ ਹਵਾਲੇ ਜਿਹੜਾ ਇਹਨੂੰ ਕਰ ਦਿੱਤਾ ਹੈ।